ਤੇ ਇਹ ਸਕੂਲ 1998 ਦੇ ਵਿੱਚ ਹੋਂਦ ਵਿੱਚ ਆਇਆ ਤੇ ਅਸੀਂ ਇਸ ਵੇਲੇ ਇਸ ਦੇ 25 ਸਾਲ ਪੂਰੇ ਕਰ ਰਹੇ ਹਾਂ।
ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਹੈ ਜੀ ਅਮਨ ਕਸ਼ਯਪ। ਮੈਂ ਸ਼੍ਰੀ ਗੁਰੂ ਹਰਕ੍ਰਿਸ਼ਨ ਪਬਲਿਕ ਸਕੂਲ ਦੇ ਵਿੱਚ ਐਜ਼ ਅ CBSE coordinator ਆਪਣੀ ਸੇਵਾਵਾਂ ਦੇ ਰਿਹਾ। ਇਹ ਹੈ ਜੀ ਸਾਡੀ ਕਾਨਫਰੰਸ ਕਮ ਲਾਇਬ੍ਰੇਰੀ, ਜਿਹਦੇ ਵਿੱਚ ਕਿ ਫੁੱਲੀ ਐਡਵਾਂਸ ਟੈਕਨੋਲੋਜੀ ਨਾਲ ਬਣਿਆ ਹੋਇਆ ਆ ਇੰਟਰੈਕਟਿਵ ਬੋਰਡ ਵਰਕ ਕਰ ਰਿਹਾ ਹੈ।
ਸਤਿ ਸ਼੍ਰੀ ਅਕਾਲ, ਮੈਂ ਸੁਖਦੀਪ ਸਿੰਘ ਬੈਂਸ ਪਿਛਲੇ 7 ਸਾਲਾਂ ਤੋਂ ਸ੍ਰੀ ਗੁਰੂ ਹਰਕ੍ਰਿਸ਼ਨ ਸੀਨੀਅਰ ਸੈਕੰਡਰੀ ਪਬਲਿਕ ਸਕੂਲ ਪੰਡੋਰੀ ਖਜੂਰ ਵਿਖੇ ਐਜ਼ ਏ ਮਿਊਜ਼ਿਕ ਟੀਚਰ ਇੱਥੇ ਆਪਣੀਆਂ ਸੇਵਾਵਾਂ ਨਿਭਾ ਰਿਹਾ ਹਾਂ। ਸਾਡੇ ਕੋਲ ਇੱਥੇ ਇਸ ਸਕੂਲ ਦੇ ਵਿੱਚ ਥਰਡ ਕਲਾਸ ਤੋਂ ਮਿਊਜ਼ਿਕ ਸਟਾਰਟ ਆ।
ਮੇਰਾ ਨਾਮ ਮਨਜੋਤ ਸਿੰਘ ਹੈ। ਮੈਂ ਸ਼੍ਰੀ ਗੁਰੂ ਹਰਕ੍ਰਿਸ਼ਨ ਪਬਲਿਕ ਸਕੂਲ ਵਿੱਚ 10ਵੀਂ ਜਮਾਤ ਵਿੱਚ ਪੜ੍ਹਦਾ ਹਾਂ। ਮੈਨੂੰ ਸ਼ੁਰੂ ਤੋਂ ਹੀ ਸਕੈਚਿੰਗ ਕਰਨੀ ਬਹੁਤ ਵਧੀਆ ਲੱਗਦੀ ਸੀ ਅਤੇ ਇਹ ਮੇਰਾ ਸ਼ੌਂਕ ਪੂਰਾ ਹੋ ਚੁੱਕਿਆ ਹੈ ਪ੍ਰਿੰਸੀਪਲ ਮੈਡਮ, ਮੇਰੇ ਆਰਟ ਟੀਚਰਸ ਅਤੇ ਮੇਰੇ ਪੇਰੈਂਟਸ ਕਰਕੇ। ਮੈਂ ਅੱਜ ਤੱਕ 30 ਤੋਂ ਜ਼ਿਆਦਾ ਸਕੈਚ ਬਣਾ ਚੁੱਕਿਆ ਹਾਂ ਅਤੇ ਇਸ ਸਕੈਚ ਕਰਕੇ ਮੈਨੂੰ ਕਾਫੀ ਸਾਰੇ ਅਵਾਰਡ ਵੀ ਮਿਲੇ ਹਨ। ਮੈਨੂੰ ਕਾਫੀ ਵਾਰ ਸਨਮਾਨਿਤ ਕੀਤਾ ਗਿਆ ਹੈ।
ਸਾਡਾ ਸਕੂਲ ਬਹੁਤ ਹੀ ਵਧੀਆ ਹੈ। ਇੱਥੇ ਘੱਟ ਖਰਚੇ 'ਤੇ ਬਹੁਤ ਵਧੀਆ ਸਿੱਖਿਆ ਪ੍ਰਾਪਤ ਹੁੰਦੀ ਹੈ। ਸਾਡੇ ਸਕੂਲ ਦਾ ਵਾਤਾਵਰਨ ਬਹੁਤ ਵਧੀਆ ਹੈ। ਇੱਥੇ ਖੇਡਾਂ, ਸਿੱਖਿਆ, ਸਾਰੇ ਐਕਟੀਵਿਟੀਜ਼ ਨੂੰ ਲੈ ਕੇ ਬਹੁਤ ਹੀ ਵਧੀਆ ਸਿੱਖਿਆ ਦਿੱਤੀ ਜਾਂਦੀ ਹੈ।
ਸਾਡੇ ਇੱਕ ਤੇ ਚੀਫ ਖਾਲਸਾ ਦੀਵਾਨ ਦੀਆਂ ਆਪਸ ਦੇ ਵਿੱਚ ਖੇਡਾਂ ਹੁੰਦੀਆਂ ਨੇ, ਜਿਹਦੇ ਵਿੱਚ 50 ਸਕੂਲ ਭਾਗ ਲੈਂਦੇ ਨੇ ਤੇ 50 ਸਕੂਲਾਂ ਦੇ ਵਿੱਚ ਇਹ ਇੱਕ ਪੇਂਡੂ ਸਕੂਲ ਹਮੇਸ਼ਾ ਬੜੇ ਸਾਲਾਂ ਤੋਂ, ਪਿਛਲੇ 10 ਸਾਲਾਂ ਤੋਂ ਨੰਬਰ 1 ਤੇ ਆ ਰਿਹਾ ਹੈ। ਓਵਰਆਲ ਚੈਂਪੀਅਨਸ਼ਿਪ ਸਾਡੇ ਕੋਲ ਹੈ।
ਇੱਥੇ ਬੱਚਿਆਂ ਨੂੰ ਬਹੁਤ ਹੀ ਅੱਛੀ ਐਜੂਕੇਸ਼ਨ ਦਿੱਤੀ ਜਾਂਦੀ ਹੈ ਤੇ ਸਾਡੇ ਕੋਲ ਕਾਫੀ ਵਧੀਆ ਤੇ ਵਧੀਆ ਕਿਤਾਬਾਂ ਵੀ ਹੈਗੀਆਂ, ਜਿਹੜੇ ਕਿ ਬੱਚੇ ਆਪਣੇ ਫ੍ਰੀ ਪੀਰੀਅਡ ਦੇ ਵਿੱਚ ਆ ਕੇ ਇੱਥੇ ਆ ਕੇ ਉਹਨੂੰ ਰੀਡ ਕਰਦੇ ਨੇ। ਇਸ ਸਕੂਲ ਦੇ ਪ੍ਰਿੰਸੀਪਲ ਮੈਮ ਸ਼੍ਰੀਮਤੀ ਕਿਰਨਪ੍ਰੀਤ ਕੌਰ ਧਾਮੀ ਜੀ ਦੀ ਅਗਵਾਈ ਦੇ ਵਿੱਚ ਅਸੀਂ ਬਹੁਤ ਹੀ ਵਧੀਆ ਤਰੀਕੇ ਨਾਲ ਆਪਣਾ ਕੰਮ ਕਰ ਰਹੇ ਹਾਂ ਤੇ ਉਹਨਾਂ ਦੀ ਗਾਈਡੈਂਸ ਦੇ ਨਾਲ ਅਸੀਂ ਹੋਰ ਵੀ ਅੱਗੇ ਵਧਦੇ ਰਵਾਂਗੇ।
ਤੇ ਜਦੋਂ ਬੱਚੇ ਸਾਡੇ ਕੋਲ ਆਉਂਦੇ ਆ ਤੇ ਸਭ ਤੋਂ ਪਹਿਲਾਂ ਅਸੀਂ ਬੱਚੇ ਦਾ ਇੰਟਰਸਟ ਦੇਖੀਦਾ ਕਿ ਉਹਦਾ ਇੰਟਰਸਟ ਕਿਸ ਚੀਜ਼ ਦੇ ਵਿੱਚ ਹੈ, ਵੋਕਲ ਮਿਊਜ਼ਿਕ ਦੇ ਵਿੱਚ ਉਹਦਾ ਇੰਟਰਸਟ ਆ ਜਾਂ ਇੰਸਟਰੂਮੈਂਟਲ ਮਿਊਜ਼ਿਕ ਦੇ ਵਿੱਚ ਹੈ। ਤੇ ਜੇ ਉਹਦਾ ਵੋਕਲ ਮਿਊਜ਼ਿਕ ਦੇ ਵਿੱਚ ਇੰਟਰਸਟ ਹੈਗਾ ਤੇ ਫਿਰ ਉਹਦੀ ਜਿਹੜੀ ਆਪਾਂ ਪ੍ਰੈਕਟਿਸ ਆ ਬੇਸਿਕ ਤੋਂ ਸਟਾਰਟ ਕਰੀਦੀ ਆ, ਜਿਸ ਤਰ੍ਹਾਂ ਅਲੰਕਾਰ ਹੋ ਗਏ ਹਨ, ਫਿਰ ਹੌਲੀ ਹੌਲੀ ਉਹਨੂੰ ਤਾਨਪੁਰੇ ਦੇ ਉੱਪਰ ਲੈ ਕੇ ਆਈਦਾ ਤਾਂ ਕਿ ਬੇਸਿਕ ਪ੍ਰੈਕਟਿਸ ਦੇ ਨਾਲ ਬੱਚੇ ਦੀ ਜਿਹੜੀ ਆ ਨੀਂਹ ਮਜ਼ਬੂਤ ਹੋਵੇ। ਤੇ ਫਿਰ ਉਸ ਤੋਂ ਬਾਅਦ ਜਿਹੜਾ ਜੇ ਇੰਸਟਰੂਮੈਂਟਲ ਮਿਊਜ਼ਿਕ ਆ ਤੇ ਉਹਦੇ ਵਿੱਚ ਸਾਡੇ ਕੋਲ ਤਬਲਾ ਇੰਸਟਰੂਮੈਂਟ ਹੈਗਾ ਆ, ਢੋਲ ਹੈਗਾ ਆ, ਡਾਰਬੁੱਕਾ ਹੈਗਾ, ਬੀਟ ਵਾਲੇ ਇੰਸਟਰੂਮੈਂਟ ਆ।
ਸੋ ਇਹ ਸਕੂਲ ਜਿਹੜਾ ਹੈ ਵੇਖਣ ਵਾਲਾ ਹੈ, ਇਹਦਾ ਇਨਫਰਾਸਟ੍ਰਕਚਰ ਵੇਖਣ ਵਾਲਾ ਹੈ ਤੇ ਇਹਨੂੰ ਚਲਾਉਣ ਵਾਲੇ ਵੀ ਜਿਹੜੇ ਨੇ ਉਹ ਬਹੁਤ ਹੀ ਨੇਕ ਇਨਸਾਨ ਨੇ ਤੇ ਜਿਹੜੇ ਇੰਨੀ ਜ਼ਿਆਦਾ ਫੈਸਿਲਿਟੀਜ਼ ਇਸ ਸਕੂਲ ਦੇ ਵਿੱਚ ਲੈ ਕੇ ਆਉਂਦੇ ਨੇ।
ਤਕਰੀਬਨ ਹਰ ਸਾਲ ਪੰਜਾਬ ਲੋਕ ਕਲਾ ਭਵਨ ਚੰਡੀਗੜ੍ਹ ਵਿਖੇ ਜਿਹੜਾ ਹੈ ਸੁਰਜੀਤ ਪਾਤਰ ਹੋਣੀ ਪੰਜਾਬੀ ਮਾਂ ਬੋਲੀ ਦਿਵਸ ਦੇ ਉੱਪਰ ਜਿਹੜਾ ਉੱਥੇ ਉਹ ਫੰਕਸ਼ਨ ਔਰਗਨਾਈਜ਼ ਕਰਦੇ ਹੈਗੇ ਆ ਤੇ ਉਹਦੇ ਵਿੱਚ ਕਿੰਨੀ ਵਾਰ ਸਾਡੇ ਬੱਚੇ ਜਿਹੜਾ ਪਰਫਾਰਮ ਕਰ ਚੁੱਕੇ ਆ। ਪੰਜਾਬ ਬੋਰਡ ਦੇ ਵਿੱਚ ਜਿਹੜਾ ਜਾ ਕੇ ਸਾਡੇ ਬੱਚੇ ਪਰਫਾਰਮ ਕਰਦੇ ਆ ਤੇ ਤਕਰੀਬਨ ਸਾਡਾ ਵਾਹਿਗੁਰੂ ਜੀ ਦੀ ਕਿਰਪਾ ਦੇ ਨਾਲ ਫਸਟ ਪ੍ਰਾਈਜ਼ ਹੀ ਹੁੰਦਾ ਆ, ਭਾਵੇਂ ਵੋਕਲ ਮਿਊਜ਼ਿਕ ਆ, ਭਾਵੇਂ ਇੰਸਟਰੂਮੈਂਟਲ ਮਿਊਜ਼ਿਕ ਆ। ਬੱਚੇ ਸਾਡੇ ਦਿਲਰੂਬਾ ਪਲੇ ਕਰਦੇ ਆ ਇੰਸਟਰੂਮੈਂਟਲ ਮਿਊਜ਼ਿਕ ਦੇ ਵਿੱਚ, ਸਰੰਗੀ ਪਲੇ ਕਰਦੇ ਹੈਗੇ।
ਚੁਸਤੀ, ਫੁਰਤੀ ਤੇ ਜੋਸ਼ ਵਧਾਉਣ ਲਈ ਤੁਸੀਂ ਵੀ ਅੱਜ ਹੀ ਸ਼ੁਰੂ ਕਰੋ X+ Mardana course. ਕਾਲ ਕਰੋ 8283060000।
Live Punjabi TV ਹੁਣ ਭਾਰਤ ਵਿੱਚ Jio TV, Jio Fiber ਤੇ Tata Play ਤੇ ਵੀ ਦੇਖਿਆ ਜਾ ਸਕਦਾ ਹੈ। ਵਰਲਡ ਵਾਈਡ ਤੁਸੀਂ ਸਾਨੂੰ Amazon Fire TV, Daily Hunt ਤੇ eBaba ਤੇ ਦੇਖ ਸਕਦੇ ਹੋ। USA, Canada, Australia, New Zealand ਤੇ ਯੂਰਪ ਦੇ ਹਰ ਵੱਡੇ IPTV platform ਤੇ ਦੇਖ ਸਕਦੇ ਹੋ। ਰੌਲੇ ਰੱਪੇ ਤੋਂ ਦੂਰ ਤੇ ਮੁੱਦੇ ਦੇ ਨੇੜੇ, Live Punjabi TV.